ਨਾ ਹੋਰ ਕੋਈ ਛੋਟੀ ਮੋਟੀ ਪਾਰਟੀ ਬੋਲੀ। ਆਮ ਆਦਮੀ ਤਾਂ ਬੋਲਣਾ ਹੀ ਕੀ ਸੀ, ਉਹ ਤਾਂ ਢਾਇਆ ਸੀ ਭਾਈ। ਜੇ ਬੋਲਿਆ ਤੇ ਬਹੁਜਨ ਸਮਾਜ ਪਾਰਟੀ ਦੇ ਲੋਕ ਹੀ ਬੋਲੇ। ਦੂਸਰੀਆਂ ਪਾਰਟੀਆਂ ਦੇ ਵਿੱਚ ਐਮ ਐਲ ਏ ਜਿੱਤੇ ਬੈਠੇ ਆ, ਚੌਂਤੀ ਐਮ ਐਲ ਏ ਬੈਠੇ ਆ। ਜੇ ਇਹ ਰਿਜ਼ਰਵ ਦੀ ਵੀ ਗੱਲ ਕਰ ਲਈਏ, ਚੌਂਤੀ ਬੈਠੇ ਆ, ਚੌਂਤੀਆਂ ਦੇ ਵਿੱਚੋਂ ਇੱਕ ਨਹੀਂ ਬੋਲਿਆ। ਗੂੰਗੇ ਬੋਲੇ ਅੰਨੇ ਹੋ ਗਏ, ਇੱਕ ਵੀ ਨਹੀਂ ਬੋਲਿਆ। ਉਹਨਾਂ ਨੂੰ ਪੁੱਛਿਓ ਜਦੋਂ ਤੁਹਾਡੇ ਘਰਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ, ਪੁੱਛਿਓ ਜਦੋਂ ਗੁਰੂ ਘਰ ਢਾਇਆ ਗਿਆ ਉਦੋਂ ਕਿਉਂ ਨਹੀਂ ਬੋਲੇ ਤੁਸੀਂ, ਹੁਣ ਸਾਡੇ ਕੋਲ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆ ਗਏ ਆ ਤੁਸੀਂ? ਇਹ ਸਵਾਲ ਉਹਨਾਂ ਨੂੰ ਕਰਿਓ, ਉਹਨਾਂ ਨੂੰ ਪਤਾ ਲੱਗੇ ਵੀ ਲੋਕ ਅੱਜ ਜਿਹੜੇ ਆ ਸੁਚੇਤ ਹੋ ਚੁੱਕੇ ਆ। ਕੱਲਾ ਇੱਕੋ ਧੁਲੇਤੇ ਦਾ ਗੁਰੂ ਘਰ ਨਹੀਂ ਤੋੜਿਆ, ਬਟਾਲੇ ਦੇ ਵਿੱਚ ਵੀ ਇੱਕ ਗੁਰੂ ਘਰ ਕਬੀਰ ਜੀ ਦਾ ਤੋੜਿਆ ਗਿਆ। ਤੇ ਇੱਕ ਥਾਂ ਦੇ ਉੱਤੇ, ਮੈਨੂੰ ਥਾਂ ਦਾ ਯਾਦ ਨਹੀਂ, ਪੰਜਾਬ ਦੇ ਵਿੱਚ ਹੀ ਆ, ਉੱਥੇ ਕਹਿੰਦੇ ਵੀ ਗੁਰੂ ਘਰ ਜਿਹੜਾ ਆ ਅਸੀਂ ਬਣਨੇ ਨਹੀਂ ਦੇਣਾ, ਜਾਤੀ ਦਾ ਨਾਂ ਲੈ ਕੇ ਕਹਿੰਦੇ ਆ ਹਨਾ, ਵੀ ਕਿਉਂ ਨਹੀਂ ਬਣ ਦੇਣਾ। ਇਹ ਬੜੇ ਬੜੇ ਸਵਾਲ ਆ ਸਾਡੇ ਉਹਨਾਂ ਲੋਕਾਂ ਲਈ। ਇਸ ਕਰਕੇ ਅਗਰ ਤੁਸੀਂ ਆਪਣਾ ਮਾਨ ਸਨਮਾਨ ਲੋਕ ਸਾਰੇ ਵਰਗਾਂ ਦੇ ਅਗਰ ਚਾਹੁੰਦੇ ਆ, ਭਾਰਤ ਦੀ ਇੱਕੋ ਇੱਕ ਪਾਰਟੀ ਆ ਬਹੁਜਨ ਸਮਾਜ ਪਾਰਟੀ। ਜੇ ਕਿਸੇ ਨੂੰ ਕੋਈ ਮਾਨ ਸਨਮਾਨ ਦੇ ਸਕਦੀ ਆ ਤੇ ਉਹ ਬਹੁਜਨ ਸਮਾਜ ਪਾਰਟੀ ਦੇ ਸਕਦੀ ਆ, ਹੋਰ ਕੋਈ ਪਾਰਟੀ ਨਹੀਂ ਦੇ ਸਕਦੀ। ਅਠੱਤਰ ਸਾਲ ਹੋ ਗਏ, ਅਠੱਤਰ ਸਾਲਾਂ ਦੇ ਵਿੱਚ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿਸੇ ਪਾਰਟੀ ਨੇ ਵੀ ਪੰਜਾਬ ਦੇ ਲੋਕਾਂ ਦਾ ਕੁਛ ਸੁਧਾਰਿਆ ਹੋਵੇ, ਦੇਸ਼ ਦਾ ਕੁਛ ਸੁਧਾਰਿਆ ਹੋਵੇ, ਉਹਨਾਂ ਨੂੰ ਫਿਰ ਵੋਟਾਂ ਪਾਈ ਜਾਂਦੇ ਹਾਂ ਆਪਾਂ। ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪਾਰਟੀ ਨੇ ਸੁਧਾਰਿਆ ਹੋਵੇ। ਆ ਹੁਣ ਆਮ ਆਦਮੀ ਵਾਲਾ ਵੀ ਆ, ਲੋਕਾਂ ਦੂਸਰੀਆਂ ਪਾਰਟੀਆਂ ਤੋਂ ਅੱਕ ਕੇ ਇਹਨੂੰ ਮੌਕਾ ਦੇ ਦਿੱਤਾ, ਕਹਿੰਦੇ ਇਹਨੂੰ ਮੌਕਾ ਦੇ ਕੇ ਦੇਖ ਲਓ, ਕੀਤਾ ਤੇ ਇਹਨੇ ਵੀ ਕੁਛ ਨਹੀਂ। ਅੱਜ ਠੂਠਾ ਲੈ ਕੇ ਮੰਗਦਾ ਫਿਰਦਾ, ਕਹਿੰਦੇ ਵੀ ਸਾਨੂੰ ਪੈਸੇ ਦੀ ਜ਼ਰੂਰਤ ਹੈ ਪੰਜਾਬ ਨੂੰ। ਹੈਂ, ਡੇਢ ਲੱਖ ਕਰੋੜ ਰੁਪਈਆ ਉਹਨੇ ਕਰਜ਼ਾ ਚੱਕ ਲਿਆ, ਅੱਜ ਫੇਰ ਉਹਨੂੰ ਜ਼ਰੂਰਤ ਆ। ਕਿਸੇ ਦੇ ਪਿੰਡ ਵਿੱਚ ਇੱਕ ਇੱਟ ਵੀ ਨਹੀਂ ਲਾਈ ਹਜੇ ਤੱਕ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ, ਕਿਸੇ ਨੂੰ ਕੁਛ ਪੜ੍ਹਾਈ ਦਾ ਕੋਈ ਪੈਸਾ ਨਹੀਂ ਦਿੱਤਾ। ਇਸ ਕਰਕੇ ਸਾਰਾ ਹੀ ਪੈਸਾ ਖਾਣ ਤੇ ਹੋਏ ਵਾ ਜਿਹੜਾ ਵੀ ਆਉਂਦਾ। ਇਸ ਕਰਕੇ ਇਹਨਾਂ ਲੁਟੇਰਿਆਂ ਤੋਂ ਸਾਨੂੰ ਵੀ ਬਚਣਾ ਵੀ ਚਾਹੀਦਾ ਤੇ ਆਪਣੀ ਪਾਰਟੀ ਬਹੁਜਨ ਸਮਾਜ ਪਾਰਟੀ ਨੂੰ ਆਪਾਂ ਨੂੰ ਤਕੜੇ ਕਰਨਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਫੇਰ ਕਹਿਣਾ ਤੇ ਨੌ ਅਕਤੂਬਰ ਨੂੰ ਆਪਾਂ ਨੂੰ ਵੱਧ ਚੜ੍ਹ ਕੇ ਇਸ ਪਿੰਡ ਦੇ ਵਿੱਚੋਂ, ਤੁਹਾਡੇ ਤਾਂ ਮੁੱਢ ਪੈਂਦਾ ਹੈਪੀ ਜੀ, ਤੁਸੀਂ ਤਿੰਨ ਗੱਡੀਆਂ ਤੋਂ ਭਰ ਕੇ ਲਿਜਾ ਸਕਦੇ ਆ, ਬੀਬੀਆਂ ਦੀਆਂ, ਭੈਣਾਂ ਦੀਆਂ, ਮੁੰਡਿਆਂ ਦੀਆਂ, ਸਾਰਿਆਂ ਨੂੰ ਸੁਚੇਤ ਕਰੋ।
ਹਾਂਜੀ।
ਚਲੋ ਜਿੰਨੇ ਕੁ ਵੀ ਤੁਸੀਂ ਸਾਥੀ ਆਏ ਆ, ਅਸੀਂ ਧੰਨਵਾਦ ਕਰਦੇ ਹਾਂ। ਮੈਂ ਹੈਪੀ ਰੁੜਕਾ ਜੀ ਨੂੰ ਫੇਰ ਦੁਬਾਰਾ ਕਹਿਣਾ ਵੀ ਆਪਣੀ ਜਿਹੜੀ ਵੀ ਮੀਟਿੰਗ ਰੱਖਣੀ ਆ, ਜਿਹੜੀ ਆ ਕੋਈ ਪੰਚਾਇਤੀ ਜਗ੍ਹਾ ਹੋਵੇ ਜਾਂ ਕੋਈ ਗੁਰਦੁਆਰਾ ਹੋਵੇ, ਤੁਸੀਂ ਉੱਥੇ ਰੱਖੋ। ਦੁਬਾਰਾ ਮੀਟਿੰਗ ਤੁਸੀਂ ਫੇਰ ਰੱਖੋ ਇੱਕ ਵਾਰ। ਇੰਨੇ ਕੁ ਬੰਦਿਆਂ ਨੂੰ ਤਾਂ ਇਹਨਾਂ ਚੌਂ ਬੰਦਿਆਂ ਨਾਲ ਗੱਲ ਚੁੱਕੋ ਗੱਲ ਗਈ ਆ। ਜੇ ਤੇ ਪੰਜਾਹ ਬੰਦੇ ਬੈਠੇ ਬੀਬੀਆਂ ਹੁੰਦੀਆਂ ਤਾਂ ਪੰਜਾਹ 'ਚ ਗੱਲ ਜਾਂਦੀ। ਉਹ ਸੁਣ ਕੇ ਆਪ ਆਪਣਾ ਸਾਰਾ ਕੁਝ ਸੋਚਦੇ ਵੀ ਸਾਨੂੰ ਜਾਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਰਜ਼ਾ ਲੈਂਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।